ਪਹਿਲਾਂ ਸੋਕੇ ਦੀ ਮਾਰ ਤੇ ਹੁਣ ਝੋਨੇ ਦੀ ਲੇਟ ਅਦਾਇਗੀ, ਇਸ ਵਾਰ ਕਿਸਾਨਾਂ ਉੱਤੇ ਦੋਹਰੀ ਮਾਰ ਪਈ ਹੈ। ਪੰਜਾਬ ਵਿੱਚ ਝੋਨੇ ਦੀ ਲੇਟ ਅਦਾਇਗੀ ਦੇ ਨਾਲ ਕਿਸਾਨਾਂ ਨੂੰ ਤਕਰੀਬਨ ਇੱਕ ਸੌ ਅੱਸੀ ਕਰੋੜ ਦਾ ਨੁਕਸਾਨ ਹੋਇਆ ਹੈ। ਪੰਜਾਬ ਮੰਡੀ ਬੋਰਡ ਦੇ ਵਾਇਸ ਚੇਅਰਮੈਨ ਰਵਿੰਦਰ ਸਿੰਘ ਚੀਮਾ ਨੇ ਇਸ ਨੁਕਸਾਨ ਬਾਰੇ ਜਾਣਕਾਰੀ ਦਿੱਤੀ ਹੈ। ਪੰਜਾਬ ਦੇ ਕਿਸਾਨਾਂ ਦੇ ਸਿਰ ਕਰੀਬ ਪੈਂਤੀ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ ਹੈ। ਜਿਹੜੇ ਆੜਤੀਆਂ ਨੇ ਆਪਣੇ ਆਪਣੇ ਕੋਲੋਂ ਪੈਸੇ ਕਿਸਾਨਾਂ ਨੂੰ ਦਿੱਤੇ, ਉਹਨਾਂ ਨੂੰ ਵੀ ਨੁਕਸਾਨ ਹੋਇਆ ਹੈ। ਇਸ ਲਈ ਕੇਂਦਰ ਤੋਂ ਬੋਨਸ ਦੀ ਮੰਗ ਵੀ ਕੀਤੀ ਜਾ ਰਹੀ ਹੈ। ਲਗਾਤਾਰ ਕਿਸਾਨ ਪਰੇਸ਼ਾਨ ਹੋ ਰਹੇ ਨੇ। ਪਹਿਲਾਂ ਸੋਕੇ ਦੀ ਮਾਰ ਤੇ ਹੁਣ ਲੇਟ ਅਦਾਇਗੀ ਕਰਕੇ ਕਿਸਾਨਾਂ ਨੂੰ ਕਾਫੀ ਪਰੇਸ਼ਾਨੀ ਆ ਰਹੀ ਹੈ। ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਉਹਨਾਂ ਦਾ ਕੋਈ ਹੱਲ ਕੱਢਿਆ ਜਾਵੇ। ਕਿਸਾਨ ਅਤੇ ਆੜ੍ਹਤੀਏ ਦੋਵੇਂ ਹੀ ਇਸ ਲੇਟ ਅਦਾਇਗੀ ਦੇ ਨਾਲ ਪਰੇਸ਼ਾਨ ਹੋ ਰਹੇ ਨੇ।
ਜਿਹੜੇ ਕਿਸਾਨਾਂ ਦੀ ਪੰਦਰਾਂ ਵੀਹ ਦਿਨ ਇਹ ਅਮਾਉਂਟ ਬੈਂਕਾਂ ਦੇ ਵਿੱਚ ਨਹੀਂ ਭਰੀ ਜਾ ਸਕੀ, ਉਹਨਾਂ ਨੂੰ ਤਾਂ ਵਿਆਜ ਪੈਂਦਾ ਰਿਹਾ। ਕਿਸਾਨਾਂ ਨੂੰ ਤਾਂ ਉਹਨਾਂ ਸਾਰੇ ਬੈਂਕਾਂ ਨੇ ਉਸ ਡੇਟ ਤੱਕ ਦਾ ਵਿਆਜ ਲੈਣਾ ਹੈਗਾ ਔਰ ਇਹ ਵਿਆਜ ਦੀ ਜ਼ਿੰਮੇਵਾਰੀ ਜਿਹੜੀ ਆ ਕੇਂਦਰ ਸਰਕਾਰ ਦੀ ਬਣਦੀ। ਇੱਕ ਮੋਟੀ ਕੈਲਕੂਲੇਸ਼ਨ ਅਗਰ ਕੀਤੀ ਜਾਵੇ ਤਾਂ ਦਸ ਹਜ਼ਾਰ ਕਰੋੜ ਇਹ ਔਰ ਅੱਠ ਹਜ਼ਾਰ ਕਰੋੜ ਜਿਹੜਾ ਪਹਿਲਾਂ ਵੀ ਦਿੱਤਾ ਗਿਆ, ਉਹ ਵੀ ਪੰਦਰਾਂ ਦਿਨ ਪਛੜ ਕੇ ਦਿੱਤਾ ਗਿਆ ਸੀ। ਪਰਚੇਜ ਇੱਕ ਦਸ ਤੋਂ ਸ਼ੁਰੂ ਹੋਈ, ਸੈਂਕਸ਼ਨ ਉਹਦੀ ਜਿਹੜੀ ਹੈ ਪੰਦਰਾਂ ਦਸ ਨੂੰ ਕੀਤੀ ਗਈ, ਉਹ ਵੀ ਪੰਦਰਾਂ ਦਿਨ ਜਿਹੜਾ ਹੈਗਾ ਲੇਟ ਕੀਤਾ ਗਿਆ। ਕੇਂਦਰ ਸਰਕਾਰ ਨੂੰ ਚਾਹੀਦਾ ਕਿ ਇਹ ਜਿਹੜਾ ਉਹਨਾਂ ਨੂੰ ਲੇਟ Payment ਹੋਈ ਹੈ, ਇਹਦਾ ਜਿਹੜਾ ਹੈਗਾ ਕੋਈ ਬੋਨਸ ਦਾ ਰੂਪ ਜਾਂ ਇਹਨੂੰ ਵਿਆਜ ਦੇ ਵਿੱਚ ਇਹ ਕਿਸਾਨਾਂ ਨੂੰ ਜਿਹੜੀ ਹੈ ਉਹ ਰੀਇੰਬਰਸਮੈਂਟ ਕਰਨੀ ਚਾਹੀਦੀ।
ਨਹੀਂ ਵੀ ਬਹੱਤਰ ਘੰਟੇ ਦੇ ਅੰਦਰ ਅੰਦਰ Payment ਹੋਣੀ ਚਾਹੀਦੀ ਹੈ। ਜਦੋਂ ਸਾਡਾ ਕਿਸਾਨ ਦੀ ਮੰਡੀ ਫ- ਦੇ ਵਿੱਚ ਫਸਲ ਆ ਜਾਂਦੀ ਹੈ, ਉਹਦੀ ਤੁਲਾਈ ਹੋ ਜਾਂਦੀ ਹੈ ਤੇ ਉਹਦਾ ਜੇ ਫਾਰਮ ਕੱਟਿਆ ਜਾਂਦਾ ਹੈ, ਉਸ ਜੇ ਫਾਰਮ ਦੀ ਡੇਟ ਨੂੰ ਮੰਨ ਕੇ ਬਹੱਤਰ ਘੰਟੇ ਦੇ ਅੰਦਰ ਅੰਦਰ ਲਾਜ਼ਮੀ ਜੇ ਹੈਗੀ ਇਹ Payment ਤਾਂ ਕਰ ਦੇਣੀ ਚਾਹੀਦੀ ਹੈ। ਸਰਕਾਰ ਕਿਉਂ ਨਹੀਂ ਕਰਦੀ ਹੈ? ਇਹਦੇ ਬਾਰੇ ਤਾਂ ਸਰਕਾਰ ਹੀ ਆਪਣਾ ਫੈਸਲਾ ਦੇ ਸਕਦੀ ਹੈ। ਕਿਸਾਨ ਨੂੰ ਤਾਂ ਕਦੇ ਅੱਜ ਤੱਕ ਬਹੱਤਰ ਘੰਟੇ ਦੇ ਅੰਦਰ ਅੰਦਰ ਪੈਸੇ ਮਿਲੇ ਨਹੀਂ ਹੈ।